ਔਰ ਅਸੀਂ ਜਿਹੜੇ ਵਾਲੰਟੀਅਰਸ ਨੇ ਉਹਨਾਂ ਦਾ ਧੰਨਵਾਦ ਕਰਨ ਦੇ ਵਾਸਤੇ ਅੱਜ ਇਹ ਸਮਾਗਮ ਰੱਖਿਆ ਸੀ। ਔਰ ਉਹਦੇ ਵਿੱਚ ਕੋਸ਼ਿਸ਼ ਵੀ ਇਹ ਕੀਤੀ ਕਿ ਜਿਹੜਾ ਇੱਕ ਆਮ ਵਿਅਕਤੀ ਆ ਉਹ ਇਹਨੂੰ ਕੇਕ ਨੂੰ ਕੱਟੇ, ਇਹਨੂੰ ਨਾ ਕਿ ਕੋਈ ਬਹੁਤ ਵੱਡਾ ਆਗੂ ਜਿਹੜਾ ਉਹ ਕੱਟੇ, ਕਿਉਂਕਿ ਸਾਡੀ ਬੈਕਬੋਨ, ਪਾਰਟੀ ਦੀ ਬੈਕਬੋਨ ਜਿਹੜੇ ਉਹ ਆਮ ਲੋਕ ਨੇ, ਆਮ ਵਰਕਰ ਨੇ, ਉਹਦੇ ਕਰਕੇ ਅੱਜ ਇਹ ਕੀਤਾ ਸੀਗਾ। ਔਰ ਜਿਹੜੇ ਸਾਡੇ ਵਲੰਟੀਅਰ ਨੇ ਉਹ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਹਦੇ ਵਿੱਚ ਵੀ ਉਸੇ ਜੋਸ਼ ਦੇ ਨਾਲ ਕੰਮ ਕਰਨਗੇ ਜਿਵੇਂ ਉਹਨਾਂ ਨੇ 22 ਦੇ ਵਿੱਚ ਕੀਤਾ ਸੀ।
ਪੰਨੂ ਸਾਹਿਬ, ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਦੀ ਕੀ ਸਥਿਤੀ ਰਹੂਗੀ?
ਪਾਰਟੀ ਦੀ ਸਥਿਤੀ ਬਹੁਤ ਵਧੀਆ ਰਹੂਗੀ ਜੀ। ਅਸੀਂ ਕੇਜਰੀਵਾਲ ਸਾਹਿਬ ਦੇ ਕਹੇ ਹੋਏ ਜਿਹੜੇ ਬੋਲ ਨੇ ਉਹਦੇ ਉੱਤੇ ਤੇ ਜਿਹੜੇ ਮਾਨ ਸਾਹਿਬ ਦੇ ਬੋਲ ਨੇ ਉਹਨਾਂ ਦੇ ਵਾਸਤੇ ਜੀ ਤੋੜ ਕੋਸ਼ਿਸ਼ ਕਰਾਂਗੇ। ਜਿਹੜਾ 13-0 ਦਾ ਸੁਨੇਹਾ ਦਿੱਤਾ ਮਾਨ ਸਾਹਿਬ ਨੇ, ਅਸੀਂ ਉਹਦੇ ਵਾਸਤੇ ਕੰਮ ਕਰਾਂਗੇ, ਨਾ ਕਿ ਸਿਰਫ ਇੱਕ ਸੀਟ ਦੇ ਵਾਸਤੇ ਜਾਂ ਦੋ ਸੀਟਾਂ ਦੇ ਵਾਸਤੇ। ਟਾਰਗੇਟ ਜਿਹੜਾ ਹੈ ਉਹ 13-0 ਦਾ। ਉਹਦਾ ਕਾਰਨ ਇਹ ਆ ਕਿ ਕੇਜਰੀਵਾਲ ਸਾਹਿਬ ਨੇ ਜਿਹੜੀ ਸਫਾਈ ਸਿਆਸਤ ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤੀ ਸੀ, ਉਹ ਸਫਾਈ ਦਿੱਲੀ ਤੋਂ ਚਲਦੀ ਚਲਦੀ ਪੰਜਾਬ ਤੱਕ ਆਈ, ਗੁਜਰਾਤ ਦੇ ਵਿੱਚ MLA ਸਾਡੇ ਬਣੇ, ਗੋਆ ਦੇ ਵਿੱਚ ਸਾਡੇ MLA ਬਣੇ, ਰਾਜ ਸਭਾ ਦੇ ਵਿੱਚ ਮੈਂਬਰ ਨੇ, ਪਰ ਮੁਲਕ ਦੀ ਸਫਾਈ ਜਿਹੜੀ ਉਹ ਹੋਣੀ ਬਾਕੀ ਆ। ਇਸ ਮੁਲਕ ਦੀ ਸਫਾਈ ਦੇ ਵਿੱਚ ਇਸ ਵਾਰੀ aam aadmi party ਦੇ ਵਲੰਟੀਅਰਾਂ ਨੇ ਮੁਲਕ ਪੱਧਰ ਦੇ ਉੱਤੇ ਯੋਗਦਾਨ ਪਾਉਣਾ।
ਪੰਨੂ ਸਾਹਿਬ, ਜਿਹੜੀ ਗਰੰਟੀ ਤੁਸੀਂ ਦਿੱਤੀ ਸੀ, ਉਹਦੇ ਵਿੱਚ ਕਿਤੇ ਔਰਤਾਂ ਨੂੰ 1000 ਰੁਪਇਆ ਜਿਹੜਾ ਦੇਣਾ ਸੀਗਾ, ਉਹ ਤੁਹਾਨੂੰ ਨਹੀਂ ਲੱਗਦਾ ਵੀ ਸਭ ਤੋਂ ਪਹਿਲਾਂ ਉਹ ਤੁਸੀਂ ਦੇਣੀ ਚਾਹੀਦੀ ਸੀ, ਬਾਕੀ ਗਰੰਟੀਆਂ ਤੋਂ ਬਾਅਦ ਦੇ ਵਿੱਚ?
ਮੇਰਾ ਖਿਆਲ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਸੀਗੇ, ਜੇ ਆਪਾਂ 1 2 3 ਨੰਬਰ ਦੇ ਹਿਸਾਬ ਦੇ ਨਾਲ ਲਾਈਏ ਤਾਂ ਉਹ ਤਾਂ ਸਾਰਾ ਢਾਂਚਾ ਹੀ ਜਿਹੜਾ ਵਿਗੜਿਆ ਹੋਇਆ ਸੀਗਾ। ਇੱਕ ਗੱਡੀ ਜਿਹੜੀ ਕਬਾੜਾ ਹੋਈ ਖੜੀ ਆ, ਜਿਹਦਾ ਇਹ ਨਹੀਂ ਪਤਾ ਕਿ ਉਹਦੇ ਰਿੰਗ ਖਰਾਬ ਨੇ, ਪਿਸਟਨ ਖਰਾਬ ਨੇ, ਨਾ ਟਾਇਰ ਨੇ, ਨਾ ਟੂਬਾਂ ਨੇ, ਉਹਨੂੰ ਪਹਿਲਾਂ ਬਣਾ ਸਵਾਰ ਕੇ ਲਾਈਨ ਦੇ ਉੱਤੇ ਜਿਹੜਾ ਲੈ ਕੇ ਆਉਣਾ ਸੀਗਾ ਨਾ। ਔਰ ਇੰਨੀਆਂ ਚੋਰ ਮੋਰੀਆਂ ਸੀਗੀਆਂ, ਜਿਹੜੀਆਂ ਚੋਰ ਮੋਰੀਆਂ ਬੰਦ ਕਰਕੇ ਉਦੋਂ ਬਾਅਦ ਜਿਹੜਾ ਹੋਊਗਾ। ਇਹ ਜੋ ਕੁਛ ਆ ਰਿਹਾ, ਜੋ ਕੁਛ ਹੈ ਲੋਕਾਂ ਦਾ, ਲੋਕਾਂ ਤੱਕ ਜਾਣਾ। ਤੁਸੀਂ 2 ਸਾਲਾਂ ਦੇ ਦੌਰਾਨ ਕੋਈ ਸ਼ਰਾਬ ਦਾ ਠੇਕਾ ਸਾਡੇ MLA ਦਾ ਹੋਵੇ, ਕਿਸੇ ਮੰਤਰੀ ਦਾ ਹੋਵੇ ਜਾਂ ਕਿਸੇ ਹੋਰ ਕੰਮ ਦੇ ਵਿੱਚ ਹਿੱਸਾ ਪੱਤੀ ਹੋਵੇ, ਤੁਸੀਂ ਉਹਦੇ ਬਾਰੇ ਜਿਹੜਾ ਜੀ ਉਹ ਦੱਸੋ। ਜਿਸ ਦਿਨ ਅਸੀਂ 5 ਸਾਲਾਂ ਦੀ ਗੱਲ ਕਰਾਂਗੇ ਕਿ 5 ਸਾਲ ਹੋ ਗਏ ਸਰਕਾਰ ਨੂੰ, ਉਸ ਦਿਨ ਜੇ ਤੁਸੀਂ ਇਹ ਸਵਾਲ ਕਰੋਗੇ ਤੇ ਫਿਰ ਹੋ ਸਕਦਾ ਮੈਂ ਲਾਜਵਾਬ ਹੋਵਾਂ। ਅਜੇ ਅਸੀਂ ਲਾਜਵਾਬ ਨਹੀਂ ਗੇ ਕਿਉਂਕਿ ਸਾਡੇ ਕੋਲ 3 ਸਾਲ ਅਜੇ ਹੋਰ ਪਏ। ਔਰ ਅਸੀਂ ਜਿਹੜੇ ਵਾਲੰਟੀਅਰਸ ਨੇ ਉਹਨਾਂ ਦਾ ਧੰਨਵਾਦ ਕਰਨ ਦੇ ਵਾਸਤੇ ਅੱਜ ਇਹ ਸਮਾਗਮ ਰੱਖਿਆ ਸੀ। ਔਰ ਉਹਦੇ ਵਿੱਚ ਕੋਸ਼ਿਸ਼ ਵੀ ਇਹ ਕੀਤੀ ਕਿ ਜਿਹੜਾ ਇੱਕ ਆਮ ਵਿਅਕਤੀ ਆ ਉਹ ਇਹਨੂੰ ਕੇਕ ਨੂੰ ਕੱਟੇ, ਇਹਨੂੰ ਨਾ ਕਿ ਕੋਈ ਬਹੁਤ ਵੱਡਾ ਆਗੂ ਜਿਹੜਾ ਉਹ ਕੱਟੇ, ਕਿਉਂਕਿ ਸਾਡੀ ਬੈਕਬੋਨ, ਪਾਰਟੀ ਦੀ ਬੈਕਬੋਨ ਜਿਹੜੇ ਉਹ ਆਮ ਲੋਕ ਨੇ, ਆਮ ਵਰਕਰ ਨੇ, ਉਹਦੇ ਕਰਕੇ ਅੱਜ ਇਹ ਕੀਤਾ ਸੀਗਾ। ਔਰ ਜਿਹੜੇ ਸਾਡੇ ਵਲੰਟੀਅਰ ਨੇ ਉਹ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਹਦੇ ਵਿੱਚ ਵੀ ਉਸੇ ਜੋਸ਼ ਦੇ ਨਾਲ ਕੰਮ ਕਰਨਗੇ ਜਿਵੇਂ ਉਹਨਾਂ ਨੇ 22 ਦੇ ਵਿੱਚ ਕੀਤਾ ਸੀ।
ਪੰਨੂ ਸਾਹਿਬ, ਲੋਕ ਸਭਾ ਚੋਣਾਂ ਦੇ ਵਿੱਚ।
ਪਾਰਟੀ ਦੀ ਸਥਿਤੀ ਰਹੂਗੀ?
ਪਾਰਟੀ ਦੀ ਸਥਿਤੀ ਬਹੁਤ ਵਧੀਆ ਰਹੂਗੀ ਜੀ। ਅਸੀਂ ਕੇਜਰੀਵਾਲ ਸਾਹਿਬ ਦੇ ਕਹੇ ਹੋਏ ਜਿਹੜੇ ਬੋਲ ਨੇ ਉਹਦੇ ਉੱਤੇ ਤੇ ਜਿਹੜੇ ਮਾਨ ਸਾਹਿਬ ਦੇ ਬੋਲ ਨੇ ਉਹਨਾਂ ਦੇ ਵਾਸਤੇ ਜੀ ਤੋੜ ਕੋਸ਼ਿਸ਼ ਕਰਾਂਗੇ। ਜਿਹੜਾ 13-0 ਦਾ ਸੁਨੇਹਾ ਦਿੱਤਾ ਮਾਨ ਸਾਹਿਬ ਨੇ, ਅਸੀਂ ਉਹਦੇ ਵਾਸਤੇ ਕੰਮ ਕਰਾਂਗੇ, ਨਾ ਕਿ ਸਿਰਫ ਇੱਕ ਸੀਟ ਦੇ ਵਾਸਤੇ ਜਾਂ ਦੋ ਸੀਟਾਂ ਦੇ ਵਾਸਤੇ। ਟਾਰਗੇਟ ਜਿਹੜਾ ਹੈ ਉਹ 13-0 ਦਾ। ਉਹਦਾ ਕਾਰਨ ਇਹ ਆ ਕਿ ਕੇਜਰੀਵਾਲ ਸਾਹਿਬ ਨੇ ਜਿਹੜੀ ਸਫਾਈ ਸਿਆਸਤ ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤੀ ਸੀ, ਉਹ ਸਫਾਈ ਦਿੱਲੀ ਤੋਂ ਚਲਦੀ ਚਲਦੀ ਪੰਜਾਬ ਤੱਕ ਆਈ। ਗੁਜਰਾਤ ਦੇ ਵਿੱਚ MLA ਸਾਡੇ ਬਣੇ, ਗੋਆ ਦੇ ਵਿੱਚ ਸਾਡੇ MLA ਬਣੇ, ਰਾਜ ਸਭਾ ਦੇ ਵਿੱਚ ਮੈਂਬਰ ਨੇ, ਪਰ ਮੁਲਕ ਦੀ ਸਫਾਈ ਜਿਹੜੀ ਉਹ ਹੋਣੀ ਬਾਕੀ ਆ। ਇਸ ਮੁਲਕ ਦੀ ਸਫਾਈ ਦੇ ਵਿੱਚ ਇਸ ਵਾਰੀ aam aadmi party ਦੇ ਵਲੰਟੀਅਰਾਂ ਨੇ ਮੁਲਕ ਪੱਧਰ ਦੇ ਉੱਤੇ ਯੋਗਦਾਨ ਪਾਉਣਾ।
ਪੰਨੂ ਸਾਹਿਬ, ਜਿਹੜੀ ਗਰੰਟੀ ਸੂਚੀ ਛਪੀ ਸੀ, ਉਹਦੇ ਵਿੱਚ ਕਿਤੇ ਔਰਤਾਂ ਨੂੰ 1000 ਰੁਪਇਆ ਜਿਹੜਾ ਦੇਣਾ ਸੀਗਾ, ਉਹ ਤੁਹਾਨੂੰ ਨਹੀਂ ਲੱਗਦਾ ਵੀ ਸਭ ਤੋਂ ਪਹਿਲਾਂ ਉਹ ਬਿੱਲ ਜਿਹੜੀ ਪੈਂਦੀ ਸੀ ਬਾਕੀ ਗਰੰਟੀ ਤੋਂ ਬਾਅਦ ਦੇ ਵਿੱਚ?
ਮੇਰਾ ਖਿਆਲ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਸੀਗੇ, ਜੇ ਆਪਾਂ 1, 2, 3 ਨੰਬਰ ਦੇ ਹਿਸਾਬ ਦੇ ਨਾਲ ਲਾਈਏ ਤਾਂ ਉਹ ਤਾਂ ਸਾਰਾ ਢਾਂਚਾ ਹੀ ਜਿਹੜਾ ਵਿਗੜਿਆ ਹੋਇਆ ਸੀਗਾ। ਇੱਕ ਗੱਡੀ ਜਿਹੜੀ ਕਬਾੜਾ ਹੋਈ ਖੜ੍ਹੀ ਆ, ਜਿਹਦਾ ਇਹ ਨਹੀਂ ਪਤਾ ਕਿ ਉਹਦੇ ਰਿੰਗ ਖਰਾਬ ਨੇ, ਪਿਸਟਨ ਖਰਾਬ ਨੇ, ਨਾ ਟਾਇਰ ਨੇ, ਨਾ ਟੂਬਾਂ ਨੇ, ਉਹਨੂੰ ਪਹਿਲਾਂ ਬਣਾ ਸਵਾਰ ਕੇ ਲਾਈਨ ਦੇ ਉੱਤੇ ਜਿਹੜਾ ਲੈ ਕੇ ਆਉਣਾ ਸੀਗਾ ਨਾ। ਔਰ ਇੰਨੀਆਂ ਚੋਰ ਮੋਰੀਆਂ ਸੀਗੀਆਂ, ਜਿਹੜੀਆਂ ਚੋਰ ਮੋਰੀਆਂ ਬੰਦ ਕਰਕੇ ਉਦੋਂ ਬਾਅਦ ਜਿਹੜਾ ਹੋਊਗਾ, ਇਹ ਜੋ ਕੁਛ ਆ ਰਿਹਾ, ਜੋ ਕੁਛ ਹੈ ਲੋਕਾਂ ਦਾ, ਲੋਕਾਂ ਤੱਕ ਜਾਣਾ। ਤੁਸੀਂ 2 ਸਾਲਾਂ ਦੇ ਦੌਰਾਨ ਕੋਈ ਸ਼ਰਾਬ ਦਾ ਠੇਕਾ ਸਾਡੇ MLA ਦਾ ਹੋਵੇ, ਕਿਸੇ ਮੰਤਰੀ ਦਾ ਹੋਵੇ ਜਾਂ ਕਿਸੇ ਹੋਰ ਕੰਮ ਦੇ ਵਿੱਚ ਹਿੱਸਾ ਪੱਤੀ ਹੋਵੇ, ਤੁਸੀਂ ਉਹਦੇ ਬਾਰੇ ਜਿਹੜਾ ਜੀ ਉਹ ਦੱਸੋ। ਜਿਸ ਦਿਨ ਅਸੀਂ 5 ਸਾਲਾਂ ਦੀ ਗੱਲ ਕਰਾਂਗੇ ਕਿ 5 ਸਾਲ ਹੋ ਗਏ ਸਰਕਾਰ ਨੂੰ, ਉਸ ਦਿਨ ਜੇ ਤੁਸੀਂ ਇਹ ਸਵਾਲ ਕਰੋਗੇ ਤੇ ਫਿਰ ਹੋ ਸਕਦਾ ਮੈਂ ਲਾਜਵਾਬ ਹੋਵਾਂ। ਅਜੇ ਅਸੀਂ ਲਾਜਵਾਬ ਨਹੀਂ ਗੇ, ਕਿਉਂਕਿ ਸਾਡੇ ਕੋਲ 3 ਸਾਲ ਅਜੇ ਹੋਰ ਪਏ।